ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ ਘਰ 14ਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਓਹ ਨੇਹੁ ਨਵੇਲਾ ਆਪਣੇ ਪ੍ਰੀਤਮ ਸਿਉ ਲਾਗ ਰਹੈ। ਰਹਾਉ। ਜੋ ਪ੍ਰਭ ਭਾਵੈ ਜਨ ਮਨ ਆਵੈ, ਹਰਿ ਪ੍ਰੇਮ ਭਗਤ ਹਰਿ ਪ੍ਰੀਤ ਰਚੈ। ਪ੍ਰਭ ਸੰਗ ਮਿਲੀਜੈ ਇਹੋ ਮਨ ਦੀਜੈ, ਨਾਨਕ ਨਾਮ ਮਿਲੈ ਆਪਣੀ ਦਇਆ ਕਰੋ। ਪ੍ਰਭ ਸੰਗ ਮਿਲੀਜੈ ਇਹੋ ਮਨ ਦੀਜੈ, ਨਾਨਕ ਨਾਮ ਮਿਲੈ ਆਪਣੀ ਦਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਇ ਤੇਹਾ ਹਉ ਕਰੀ ਵਖਿਆਨ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਔਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਪਾਵਨ ਮਹਾਵਾਕਾਂ ਅਨੁਸਾਰ ਮਨੁੱਖਾ ਜਾਮਾ ਸਫਲਾ ਕਰਨ ਦਾ ਪਾਵਨ ਸਮਾਂ ਸਤਿਗੁਰਾਂ ਨੇ ਬਖਸ਼ਿਸ਼ ਕੀਤਾ। ਉਹ ਜੋ ਵਿਚਾਰ ਬਖਸ਼ਿਸ਼ ਕੀਤੀ ਹੈ, ਸਤਿਗੁਰੂ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ ਘਰ 14ਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਰਾਗ ਹੈ, ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਘਰ 14ਵਾਂ, 14ਵੇਂ ਸੁਰਤਾਲ 'ਚ ਗਾਇਨ ਕਰਨ ਦੀ ਇਸ ਸ਼ਬਦ ਨੂੰ ਤਾਕੀਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਇਸ ਸੰਸਾਰ ਦਾ ਕਰਤਾ ਧਰਤਾ ਮਾਲਕ, ਉਹ ਇੱਕ ਹੈ ਤੇ ਸੱਚੇ ਸਤਿਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਉਹ ਨੇਹੁ ਨਵੇਲਾ, ਕਹਿੰਦੇ ਉਹਦਾ ਪ੍ਰੇਮ ਜਿਹੜਾ ਹੈ ਨਿਤ ਨਵਾਂ ਹੈ। ਨੇਹੁ ਨਵੇਲਾ, ਉਹ ਪ੍ਰਮਾਤਮਾ ਸਦਾ ਹੀ ਨਵਾਂ ਰਹਿੰਦਾ ਹੈ। ਸਾਹਿਬ ਮੇਰਾ ਨੀਤ ਨਵਾਂ, ਨਿਤਾ ਪ੍ਰਤੀ ਨਵਾਂ। ਉਹਦਾ ਨੇਹ ਵੀ, ਉਹਦਾ ਪ੍ਰੇਮ ਵੀ ਨਿਤਾ ਪ੍ਰਤੀ ਨਵਾਂ, ਉਹਦਾ ਗਿਆਨ ਵੀ ਨਿਤਾ ਪ੍ਰਤੀ ਰੋਜ਼ਾਨਾ ਨਵਾਂ ਹੈ। ਇੱਥੇ ਵਿਦਵਾਨਾਂ ਨੇ ਕਈ ਜੋ ਸੰਪਰਦਾਈ ਟੀਕਾਕਾਰ ਸੰਪਰਦਾਈ ਅਰਥ ਕਰਦੇ ਨੇ, ਉਹ ਦੂਸਰਾ ਪਾਠ ਕਰਦੇ ਨੇ, ਕਹਿੰਦੇ ਭਾਈ ਉਹ ਹੁਣੇ ਹੁਣ ਵੇਲਾ, ਕਹਿਣ ਦਾ ਭਾਵ ਵੀ ਪ੍ਰਮਾਤਮਾ ਦਾ ਨਾਮ ਜਪਣ ਦਾ ਹੁਣੇ ਹੀ ਵੇਲਾ ਹੈ, ਬਾਅਦ ਚ ਵੇਲਾ ਨਹੀਂ, ਸਮਾਂ ਨਹੀਂ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਤੇ ਅਰਥਾਂ ਦੇ ਹਿਸਾਬ ਨਾਲ ਉਹ ਵੀ ਢੁਕਦਾ ਹੈ। ਉਹ ਹੁਣੇ ਹੁਣ ਵੇਲਾ, ਉਹ ਅਰਥ ਵੀ ਟਿਕਦੇ ਨੇ, ਪਰ ਇੱਥੇ ਆ ਉਹ ਨੇਹੁ ਨਵੇਲਾ, ਅਰਥ ਇਸ ਹਿਸਾਬ ਨਾਲ ਵੀ ਹੈ। ਭਾਵ ਮੇਰੇ ਸਤਿਗੁਰੂ ਤੇਰਾ ਪ੍ਰੇਮ ਵੀ ਨਵੇਲਾ ਹੈ, ਰੋਜ਼ਾਨਾ ਨਵਾਂ ਹੈ। ਪਰ ਜੇ ਸੰਪਰਦਾਇ ਦੇ ਮੁਤਾਬਕ ਚੱਲੀਏ ਤੇ ਭਾਈ ਪਰਮਾਤਮਾ ਦਾ ਨਾਮ ਜਪਣ ਦਾ ਆਹੀ ਵਾਰੀ ਹੈ। ਤਾਂ ਹੀ ਸਤਿਗੁਰੂ ਕਹਿੰਦੇ ਨੇ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਮੇਰੇ ਸਤਿਗੁਰੂ ਕਿਰਪਾ ਕਰ। ਆਪਣੇ ਪ੍ਰੀਤਮ ਸਿਉ ਲਾਗ ਰਹੈ ਰਹਾਉ। ਕਹਿੰਦੇ ਭਾਈ ਇਸ ਲਈ ਉਸ ਪ੍ਰਮਾਤਮਾ ਦੇ ਮਿਲਣ ਦਾ ਹੁਣੇ ਵੇਲਾ ਹੈ ਤੇ ਉਸ ਪ੍ਰਮਾਤਮਾ ਨਾਲ ਪ੍ਰੇਮ ਪਾਣਾ ਕਰ, ਸਮਾਂ ਨਹੀਂ ਦੁਬਾਰਾ ਮਿਲਣਾ। ਇਸ ਕਰਕੇ ਆਪਣੇ ਪ੍ਰੀਤਮ ਦੇ ਨਾਲ ਲੱਗਿਆ ਰਹਿ, ਉਹਦੇ ਨਾਲ ਜੁੜਿਆ ਰਹਿ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਕਹਿੰਦੇ ਭਾਈ ਇਹ ਪ੍ਰਮਾਤਮਾ ਨਿਤਾ ਪ੍ਰਤੀ ਨਵਾਂ ਹੈ, ਉਹਦਾ ਗਿਆਨ ਨਵਾਂ ਹੈ, ਉਹਦਾ ਰੋਜ਼ਾਨਾ ਹੀ ਨਵਾਂ ਗਿਆਨ ਪ੍ਰਗਟ ਹੁੰਦਾ ਹੈ। ਇਸ ਲਈ ਆਪਣੇ ਪ੍ਰੀਤਮ, ਆਪਣੇ ਪਿਆਰੇ ਪ੍ਰਮਾਤਮਾ ਦੇ ਨਾਲ ਲੱਗਿਆ ਰਹਿ, ਉਹਦਾ ਨਾਮ, ਉਹਦਾ ਹਰ ਜਸ ਕੀਰਤੀ ਵਡਿਆਈ ਕਰਦਾ ਰਹਿ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਜੋ ਪ੍ਰਭ ਭਾਵੈ ਜਨਮ ਨ ਆਵੈ। ਕਹਿੰਦੇ ਭਾਈ ਜਿਹੜਾ ਪ੍ਰਮਾਤਮਾ ਨੂੰ ਭਾ ਜਾਏ, ਜਿਹੜਾ ਉਸ ਪਰਮੇਸ਼ਰ ਨੂੰ ਭਾ ਜਾਏ, ਜਨਮ ਨ ਆਵੈ, ਉਹ ਜਨਮਾਂ ਮਰਨਾਂ 'ਚ ਨਹੀਂ ਪੈਂਦਾ, ਜੰਮਣ ਮਰਨ ਦੇ ਗੇੜ ਤੋਂ ਮੁਕਤ ਹੋ ਜਾਂਦਾ ਹੈ। ਕਦੇ ਜੰਮਣ ਮਰਨ ਦੇ ਗੇੜ ਵਿੱਚ, ਆਵਾਗੌਣ ਦੇ ਵਿੱਚ ਨਹੀਂ ਆਉਂਦਾ, ਹਮੇਸ਼ਾ ਹਮੇਸ਼ਾ ਲਈ ਸਦੀਵੀ ਕਾਲ ਲਈ ਮੁਕਤ ਹੋ ਜਾਂਦਾ ਹੈ। ਹਰ ਆ ਪ੍ਰੇਮ ਭਗਤ ਹਰ ਪ੍ਰੀਤ ਰਚੈ। ਕਹਿੰਦੇ ਭਾਈ ਉਹ ਫਿਰ ਪ੍ਰਮਾਤਮਾ ਦੇ ਪ੍ਰੇਮਾ ਭਗਤੀ ਵਿੱਚ ਕਰਦੇ ਨੇ। ਐਸੇ ਮਨੁੱਖ ਜਿਹੜੇ ਪ੍ਰਮਾਤਮਾ ਨੂੰ ਭਾ ਜਾਂਦੇ ਨੇ, ਉਹ ਪ੍ਰੇਮਾ ਭਗਤੀ 'ਚ ਜੁੜੇ ਰਹਿੰਦੇ ਨੇ, ਪ੍ਰੀਤ ਵਿੱਚ ਰਚ ਜਾਂਦੇ ਨੇ, ਭਾਵ ਉਹਨਾਂ ਦੀ ਉਹ ਹਰੀ ਦੀ ਪ੍ਰੀਤੀ ਵਿੱਚ ਐਸੇ ਰਚ ਜਾਂਦੇ ਨੇ, ਚਾਹੇ ਬੰਦ ਬੰਦ ਕੱਟਿਆ ਜਾਏ, ਚਾਹੇ ਸੀਸ ਧੜ ਤੋਂ ਅੱਡ ਹੋ ਜਾਏ, ਹਰ ਵੇਲੇ ਉਸ ਨੂੰ ਜਪਣਾ ਕਰਦੇ ਨੇ, ਉਸ ਨੂੰ ਧਿਆਣਾ ਕਰਦੇ ਨੇ। ਪ੍ਰਭ ਸੰਗ ਮਲੀਜੈ ਇਹੋ ਮਨ ਦੀਜੈ। ਇਹ ਭਾਈ ਆਪਣਾ ਜਿਹੜਾ ਮਨ ਹੈ ਨਾ, ਗੁਰਾਂ ਨੂੰ ਦੇਣਾ ਕਰ, ਗੁਰੂ ਨੂੰ ਸੌਂਪਣਾ ਕਰ। ਪ੍ਰਭ ਸੰਗ ਮਿਲੀਜੈ ਇਹ ਮਨ ਦੀਜੈ। ਛਿਆਨਵੇਂ ਅਰਥ ਹੋਣਗੇ, ਮਨ ਗੁਰੂ ਨੂੰ ਦੇਣਾ ਕਰ ਤਾਂ ਕਿ ਤੈਨੂੰ ਉਸ ਪਰਮਾਤਮਾ ਦਾ ਸੰਗ ਮਿਲੇ, ਕਿਉਂਕਿ ਗੁਰੂ ਹੀ ਇੱਕ ਐਸਾ ਜ਼ਰੀਆ ਹੈ ਜਿਹਦੀ ਜੁਗਤੀ ਦੇ ਨਾਲ, ਜਿਹਦੀ ਸੁਰਤੀ ਦੇ ਨਾਲ ਪਰਮਾਤਮਾ ਨਾਲ ਇਕਮਿਕਤਾ ਹੋ ਸਕਦੀ ਹੈ। ਹੋਰ ਕੋਈ ਨਾ ਤਾਂ ਰਸਤਾ ਹੈ, ਨਾ ਕੋਈ ਜ਼ਰੀਆ। ਇਸ ਲਈ ਆਪਣਾ ਮਨ ਆਪਣੇ ਗੁਰੂ ਨੂੰ ਮਨ ਤਨ ਸੌਂਪਣਾ ਕਰ ਤਾਂ ਕਿ ਤੇਰਾ ਵੀ ਆਇਆ ਸਫਲਾ ਹੋ ਸਕੇ। ਨਾਨਕ ਨਾਮ ਮਿਲੈ ਆਪਣੀ ਦਇਆ ਕਰੋ। ਧੰਨ ਗੁਰੂ ਨਾਨਕ ਗੁਰੂ ਅਰਜਨ ਸਾਹਿਬ ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦਿਆਂ ਸ਼ਬਦ ਦੀ ਸਮਾਪਤੀ ਕਰਦੇ ਨੇ। ਤੇ ਕਹਿੰਦੇ ਭਾਈ ਦਾਸ ਨਾਨਕ ਕਹਿੰਦਾ ਹੈ, ਕਹਿੰਦੇ ਭਾਈ ਆਪਣੀ ਦਇਆ ਕਰੋ ਮੇਰੇ ਸਤਿਗੁਰੂ ਜੀ, ਮੈਂ ਨਾਮ ਮੰਗਦਾ, ਮੈਨੂੰ ਨਾਮ ਦੀ ਦਾਤ ਦੇ, ਦਇਆ ਕਰ, ਕਿਰਪਾ ਕਰ, ਤਰਸ ਕਰ।
ਜਿਹਨੂੰ ਸਤਿਗੁਰੂ ਵੀ ਬਾਣੀ 'ਚ ਕਹਿੰਦੇ, ਮੰਗਣਾ ਮੰਗਣ ਨਿੱਕਾ ਹਰ ਜਸ ਗੁਰ ਤੇ ਮੰਗਣਾ। ਮੈਂ ਮੰਗਦਾ ਨਾਮ ਮੰਗਦਾ, ਕਿਉਂਕਿ ਸਭ ਤੋਂ ਸ੍ਰੇਸ਼ਟ ਹੀ ਇਹ ਹੈ। ਦੁਨਿਆਵੀ ਪਦਾਰਥ ਬਿਨਸਣਹਾਰੇ ਹੈ, ਪਰ ਤੇਰਾ ਨਾਮ ਸ੍ਰੇਸ਼ਟ ਉੱਤਮ ਹੈ, ਇਹ ਬਿਨਸਦਾ ਨਹੀਂ। ਇਸ ਲਈ ਤੇਰਾ ਨਾਮ ਹੀ ਲੋਚਦਾ, ਤੇਰਾ ਨਾਮ ਹੀ ਮੰਗਣਾ ਕਰਦਾ, ਮੈਨੂੰ ਨਾਮ ਦੀ ਦਾਤ ਦੇਣੀ ਕਰ ਤਾਂ ਕਿ ਮੇਰਾ ਆਇਆ ਵੀ ਸਫਲਾ ਹੋ ਸਕੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ। ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦਿਓ ਸੱਜਣ ਅਸੀਸੜੀਆ ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।